A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਆਰ ਕੇ ਕਾਂਗੜਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਕਰਦੇ ਹਾਂ ਤੁਹਾਡਾ ਨਿੱਘਾ ਨਿੱਘਾ ਸਵਾਗਤ। ਅਸੀਂ ਮੌਜੂਦ ਹਾਂ ਜੀ ਹਿਮਾਂਸ਼ੂ ਧੀਮਾਨ ਦੇ ਘਰੇ, ਹਿਮਾਂਸ਼ੂ ਧੀਮਾਨ ਦੇ ਘਰੇ, ਜੋ ਕਿ ਕਾਂਗਰਸ ਪਾਰਟੀ ਦੇ ਇੱਕ ਬਹੁਤ ਵਧੀਆ ਵਰਕਰ ਨੇ ਤੇ ਸੋਸ਼ਲ ਵਰਕਰ ਵੀ ਨੇ। ਸੋ ਜਿਨ੍ਹਾਂ ਨੂੰ ਅੱਜ ਕਾਂਗਰਸ ਪਾਰਟੀ ਰਾਜਾ ਵੜਿੰਗ ਵੱਲੋਂ ਇੱਕ ਬਹੁਤ ਹੀ ਵੱਡਾ ਅਹੁਦਾ ਸੌਂਪਿਆ ਗਿਆ ਹੈ ਤੇ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ। ਸੋ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਇਹ ਇੱਥੋਂ ਦੀ ਜਾਣਕਾਰੀ। ਸੋ ਕਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਸੋ ਸਾਰੇ ਇੱਥੇ ਕਾਂਗਰਸ ਦੇ ਆਗੂ ਪਹੁੰਚੇ ਹੋਏ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਦੱਸਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ ਕਿ ਉਹਨਾਂ ਨੂੰ ਅਹੁਦਾ ਸੌਂਪਿਆ ਗਿਆ ਹੈ ਤਾਂ ਕੀ ਉਹਨਾਂ ਨੂੰ, ਹਿਮਾਂਸ਼ੂ ਧੀਮਾਨ ਜੀ ਨੂੰ ਕੀ ਇੱਥੇ ਜ਼ਿੰਮੇਵਾਰੀਆਂ ਲਾਈਆਂ ਗਈਆਂ ਨੇ। ਸੋ ਬਣੇ ਰਹੋ A DHIMAN CHANNEL ਦੇ ਨਾਲ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਜਿਵੇਂ ਕਿ ਹਿਮਾਂਸ਼ੂ ਜੀ ਦੀ ਇਮਾਨਦਾਰੀ ਨੂੰ ਵੇਖਦੇ ਹੋਏ ਉਹਨਾਂ ਨੂੰ ਅੱਜ ਕਾਂਗਰਸ ਪਾਰਟੀ ਜ਼ਿਲ੍ਹਾ ਮੋਹਾਲੀ ਦੇ ਸਕੱਤਰ ਵਜੋਂ ਉਹਨਾਂ ਨੂੰ ਸਨਮਾਨਿਆ ਗਿਆ ਹੈ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦੇ ਹਾਂ। ਅਤੇ ਜਿਵੇਂ ਕਿ ਇਹ ਕਾਂਗਰਸ ਪਾਰਟੀ ਦੀ ਸ਼ੁਰੂ ਤੋਂ ਹੀ ਇਹ ਫਿਤਰਤ ਰਹੀ ਹੈ ਕਿ ਜਿਹੜੇ ਮਿਹਨਤੀ ਵਰਕਰ ਨੇ, ਵੇ ਮਿਹਨਤੀ ਨੌਜਵਾਨ ਨੇ, ਉਹਨਾਂ ਨੂੰ ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਪਹਿਲ ਦੇ ਤੌਰ 'ਤੇ ਉਹਨਾਂ ਨੂੰ ਅੱਗੇ ਜ਼ਿੰਮੇਵਾਰੀਆਂ ਦਿੱਤੀਆਂ ਨੇ। ਅਤੇ ਅਸੀਂ ਧੰਨਵਾਦ ਕਰਦੇ ਹਾਂ ਰਾਜਾ ਵੜਿੰਗ ਜੀ ਦਾ, ਕਮਲਜੀਤ ਸਿੰਘ ਚਾਵਲਾ ਜੀ ਦਾ, ਜਿਨ੍ਹਾਂ ਨੇ ਨੇ ਮਿਹਨਤੀ ਨੌਜਵਾਨਾਂ ਨੂੰ ਅੱਗੇ ਲਿਆਉਣ ਦਾ ਯਤਨ ਕੀਤਾ ਹੈ। ਅਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਹਿਮਾਂਸ਼ੂ ਜੀ ਹੁਣ ਹੋਰ ਤਨਦੇਹੀ ਨਾਲ ਆਪਣੇ ਜ਼ਿਲ੍ਹੇ ਦੀ ਬਿਹਤਰੀ ਲਈ ਕਾਂਗਰਸ ਪਾਰਟੀ ਲਈ ਕੰਮ ਕਰਨਗੇ।
ਤੁਹਾਨੂੰ ਇੱਕ ਅਹੁਦਾ ਮਿਲਿਆ ਤੇ ਅੱਜ ਕਾਂਗਰਸ ਪਾਰਟੀ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਸਰ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣੀ ਕਾਂਗਰਸ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸਾਡੇ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ ਅਤੇ ਮਨੀਸ਼ ਤਿਵਾੜੀ ਜੀ ਦਾ ਅਤੇ ਆਪਣੇ ਸਿਆਸੀ ਗੁਰੂ ਕਮਲਜੀਤ ਚਾਵਲਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਵਰਕਰ ਨੂੰ ਐਡੀ ਬੜੀ ਜ਼ਿੰਮੇਵਾਰੀ ਸੌਂਪੀ ਹੈ। ਅਤੇ ਮੈਂ ਵਾਅਦਾ ਕਰਦਾ ਕਿ ਇਹ ਜੇ ਉਹ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਆਪਣੀ ਤਨਦੇਹੀ ਦੇ ਨਾਲ ਨਿਭਾਵਾਂਗਾ। ਜਿੱਥੇ ਕਾਂਗਰਸ ਪਾਰਟੀ ਨੂੰ ਮੇਰੀ ਲੋੜ ਹੈ, ਉੱਥੇ ਮੈਂ ਪੂਰਾ ਆਪਣੇ ਸਹਿ ਦਾ ਸਹਿਯੋਗ ਦੇਵਾਂਗਾ।
ਅ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਲੋਕ ਲਗਾਤਾਰ ਆਮ ਆਦਮੀ ਪਾਰਟੀ ਦੇ ਨਾਲ ਜੁੜਨਾ ਚਾਹੁੰਦੇ ਹੈ, ਪਰ ਤੁਸੀਂ ਫੇਰ ਵੀ ਕਾਂਗਰਸ ਦੇ ਨਾਲ ਡਟੇ ਹੋਏ ਹੋ। ਕੀ ਲੱਗਦਾ ਹੈ, ਕਾਂਗਰਸ ਪਾਰਟੀ ਦੁਬਾਰਾ ਤੋਂ ਫਿਰ ਪੰਜਾਬ ਦੇ ਵਿੱਚ ਸੱਤਾ ਹਾਸਲ ਕਰੇਗੀ?
ਦੇਖੋ, ਪਾਰਟੀ ਇੱਕ ਮਾਂ ਹੁੰਦੀ ਆ ਅਤੇ ਆਪਣੀ ਪਾਰਟੀ ਦੇ ਨਾਲ ਜੁੜੇ ਰਹਿਣਾ ਆਪਣਾ ਧਰਮ ਹੁੰਦਾ ਅਤੇ ਅਸੀਂ ਕਾਂਗਰਸ ਪਾਰਟੀ ਦੇ ਨਾਲ ਸ਼ੁਰੂ ਤੋਂ ਹੀ ਪਰਿਵਾਰਕ ਨੇ ਅਤੇ ਅਸ ਅੱਜ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਆ।
ਹਿਮਾਂਸ਼ੂ ਧੀਮਾਨ ਜੋ ਕਿ ਇੱਕ ਮਿਹਨਤੀ ਵਰਕਰ ਹੈ, ਉਸ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ।
ਦੇਖੋ, ਇਹ ਕਾਂਗਰਸ ਪਹਿਲਾਂ ਤੋਂ ਹੀ ਜਿਹੜੇ ਮਿਹਨਤੀ ਵਰਕਰ ਹੈ, ਉਹਨਾਂ ਨੂੰ ਇਹ ਨਹੀਂ ਹੈ ਵੀ ਕੋਈ ਬਰਾਦਰੀ ਹੈ, ਛੋਟੀ ਹੈ, ਬੜੀ ਹੈ, ਜੋ ਵੀ ਮਿਹਨਤੀ ਵਰਕਰ ਹੈ ਉਹਨਾਂ ਦਾ ਬਣਦਾ ਜੋ ਸਨਮਾਨ ਹੈ ਉਹ ਹਰ ਇੱਕ ਵਰਕਰ ਨੂੰ ਮਿਲ ਰਿਹਾ ਹੈ। ਕਿਉਂਕਿ ਸਨਮਾਨ ਦਾ ਮਤਲਬ ਜਿੱਦਾਂ ਇਹਨਾਂ ਨੂੰ ਹੁਣ ਬਹੁਤ ਬੜਾ ਪੰਜਾਬ ਦੇ ਵਿੱਚ ਜ਼ਿਲ੍ਹੇ ਦਾ ਅਹੁਦਾ ਮਿਲਿਆ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਕਿਉਂਕਿ ਮੈਂ ਖੁਦ ਜਦੋਂ ਹੁਣ ਵਾਈਸ ਚੇਅਰਮੈਨ ਲੱਗਿਆ ਸੀ ਓ ਬੀ ਸੀ ਸੈੱਲ ਦਾ, ਮੈਨੂੰ ਬਹੁਤ ਖੁਸ਼ੀ ਹੋਈ ਸੀ। ਇੱਦਾਂ ਹੀ ਜਿੱਦਾਂ ਇਹ ਵੀ ਓ ਬੀ ਸੀ ਵਿੱਚ ਆਉਂਦੇ ਆ, ਮੈਂ ਇਹਨਾਂ ਨੂੰ ਦਿਲ ਦੀ ਗਹਿਰਾਈਆਂ 'ਚੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਅੱਗੇ ਨੂੰ ਹੋਰ ਵੀ ਬਹੁਤ ਕੰਮ ਕਰਨਗੇ, ਕਿਉਂਕਿ ਮੇਨ ਤਾਂ ਇਹ ਹੈ ਕਿ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਇਹ ਬਾਹਰ ਵੀ ਜਦੋਂ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ ਕਿਤੇ ਇਲੈਕਸ਼ਨ ਦੀ ਜਾਂ ਹੋਰ ਦੀ, ਇਹ ਉੱਥੇ ਵੀ ਜਾ ਕੇ ਪਾਰਟੀ ਦੀ ਬਹੁਤ ਮਦਦ ਕਰਦੇ ਆ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਨਮਸਕਾਰ ਜੀ।
ਚਾਵਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਇਕੱਠੇ ਆ ਗਏ।
ਅ, ਹਿਮਾਂਸ਼ੂ ਧੀਮਾਨ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਕਾਂਗਰਸ ਪਾਰਟੀ ਵੱਲੋਂ।
ਸਭ ਤੋਂ ਪਹਿਲਾਂ ਮੈਂ ਆਪਣੀ ਕਾਂਗਰਸ ਹਾਈ ਕਮਾਂਡ ਦਾ ਤਹਿ ਦਿਲ ਤੇ ਧੰਨਵਾਦ ਕਰਦਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਡੇ ਸੀਐਲਪੀ ਲੀਡਰ ਸ਼੍ਰੀ ਪ੍ਰਤਾਪ ਸਿੰਘ ਬਾਜਵਾ ਔਰ ਸ਼੍ਰੀ ਮਨੀਸ਼ ਤਿਵਾੜੀ ਮੈਂਬਰ ਪਾਰਲੀਮੈਂਟ ਸਾਹਿਬ ਦਾ, ਜਿਨ੍ਹਾਂ ਨੇ ਅੱਛੀ ਚੋਣ ਕਰੀ, ਜਿਹੜੇ ਕਿ ਕੱਲ੍ਹ ਪੰਜ ਜੋ ਸਕੱਤਰ ਲਗਾਏ ਆ ਡਿਸਟ੍ਰਿਕਟ ਦੇ ਵਿੱਚ, ਇੱਕ ਮਿਹਨਤੀ ਬੰਦੇ ਜਿਹੜੇ ਹੈਗੇ ਆ ਪਾਰਟੀ ਦੇ ਵਿੱਚ, ਜਿਹੜੇ ਲੰਬੇ ਸਮੇਂ ਤੇ ਕੰਮ ਕਰ ਰਹੇ, ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਸਕੱਤਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਸਿਫਾਰਸ਼ ਤੇ ਲੱਗੇ। ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਔਰ ਮੈਂ ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹਿਮਾਂਸ਼ੂ ਧੀਮਾਨ ਪਿਛਲੇ ਲੰਬੇ ਸਮੇਂ ਤੇ ਕਾਂਗਰਸ ਪਾਰਟੀ ਦੇ ਹਰੇਕ ਫੰਕਸ਼ਨ 'ਚ, ਹਰੇਕ ਲੋਕਾਂ ਦੇ ਦੁੱਖ ਸੁੱਖ 'ਚ ਜਾਣ ਵਾਲਾ ਬੰਦਾ, ਜਦ ਤੇ ਇਹਨੂੰ ਹੁਣ ਅੱਜ ਤੋਂ ਜ਼ਿੰਮੇਵਾਰੀ ਜਿਹੜੀ ਦਿੱਤੀ ਗਈ ਹੈ, ਇਹ ਉਹ ਤੋਂ ਵੀ ਜ਼ਿਆਦਾ ਵੱਧ ਚੜ੍ਹ ਕੇ ਜਿਹੜਾ ਪਾਰਟੀ ਲਈ ਕੰਮ ਕਰੂਗਾ। ਆਉਣ ਵਾਲੀ ਜਿਹੜੀ ਵੀਹ ਸੌ ਚੌਵੀ ਦੀ ਇਲੈਕਸ਼ਨ ਹੈ, ਉਹਦੇ ਵਿੱਚ ਹੋਰ ਵੀ ਅਸੀਂ ਵੱਧ ਚੜ੍ਹ ਕੇ ਜਿਹੜੇ ਆ ਸਾਰੇ ਬੰਦੇ ਯੋਗਦਾਨ ਪਾ ਕੇ ਅਸੀਂ ਆਪਣਾ ਦੇਸ਼ ਵੀ ਬਚਾਉਣਾ ਹੈ। ਜਿਵੇਂ ਦੇਸ਼ ਦੇ ਵਿੱਚ ਤਾਨਾਸ਼ਾਹ ਸਰਕਾਰ ਬਣੀ ਹੋਈ ਹੈ, ਉਹਨੂੰ ਦੇਖਦੇ ਹੋਏ ਹਰੇਕ ਸੂਬੇ ਦੇ ਵਿੱਚ, ਹਰੇਕ ਡਿਸਟ੍ਰਿਕਟ ਦੇ ਵਿੱਚ, ਹਰੇਕ ਬਲੋਕਾਂ ਦੇ ਵਿੱਚ ਜਿਹੜੇ ਮਿਹਨਤੀ ਵਰਕਰ ਹੈ, ਉਹਨਾਂ ਨੂੰ ਨਵਾਜਿਆ ਜਾ ਰਿਹਾ। ਸੋ ਇਸ ਤਰ੍ਹਾਂ ਦੇ ਜਿਹੜੇ ਮਿਹਨਤੀ ਵਰਕਰ ਹੈ, ਕਰੀਬ ਕਰੀਬ ਸਾਡੇ ਡਿਸਟ੍ਰਿਕਟ ਦੇ ਵਿੱਚ ਪਹਿਲਾਂ ਵੀ ਕਾਫੀ ਅਹੁਦੇਦਾਰੀਆਂ ਵੰਡੀਆਂ ਗਈਆਂ। ਸੋ ਕੱਲ੍ਹ ਜੋ ਪੰਜ ਨਿਯੁਕਤੀਆਂ ਹੋਈਆਂ, ਮੈਂ ਫੇਰ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਆਪਣੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਗਰਾਊਂਡ ਲੈਵਲ 'ਤੇ ਉੱਠਣ ਵਾਲੇ ਵਰਕਰ ਨੂੰ ਐਡਾ ਵੱਡਾ ਮਾਨ ਸਨਮਾਨ ਦਿੱਤਾ। ਇੱਕ ਡਿਸਟ੍ਰਿਕਟ ਦਾ ਜੋ ਸਕੱਤਰ ਲੱਗਣਾ ਬਹੁਤ ਵੱਡੀ ਗੱਲ ਹੁੰਦੀ ਹੈ ਆਪਣੇ ਆਪ 'ਚ। ਜਦੋਂ ਅਸੀਂ ਵਾਰਡ ਨੰਬਰ ਤਿੰਨ ਦੇ ਪ੍ਰਧਾਨ ਬਣੇ ਸਨ ਦੋ ਹਜ਼ਾਰ ਦੇ ਵਿੱਚ, ਸਾਨੂੰ ਬੜੀ ਚਾਅ ਚੜ੍ਹਦਾ ਸੀਗਾ ਵੀ ਅਸੀਂ ਵੀ ਕਿਤੇ ਡਿਸਟ੍ਰਿਕਟ ਦੇ ਸਕੱਤਰ ਲੱਗੀਏ। ਐਡਾ ਵੱਡਾ ਅਹੁਦਾ ਹੁੰਦਾ ਇਹ, ਐਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਸੋ ਮੈਂ ਮੁਬਾਰਕਬਾਦ ਦਿੰਦਾ ਹਿਮਾਂਸ਼ੂ ਧੀਮਾਨ ਨੂੰ ਕਿ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ, ਹੁਣ ਇਹ ਜ਼ਿੰਮੇਵਾਰੀ ਨੂੰ ਆਪਣੀ ਤਨਦੇਹੀ ਨਾਲ ਨਿਭਾਉਣਗੇ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਸਮੁੱਚੀ ਹਾਈ ਕਮਾਂਡ ਦਾ, ਸਮੁੱਚੇ ਕੌਂਸਲਰ ਸਾਹਿਬਾਨ ਦਾ, ਔਰ ਜਿਹੜੇ ਵਾਰਡ ਨੰਬਰ ਦੋ ਤੋਂ ਭੂਸ਼ਣ ਜੀ ਖੜ੍ਹੇ ਆ, ਔਰ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਯੂਥ ਕਾਂਗਰਸ ਦੇ ਸੌਰੀ ਜਨਰਲ ਸਕੱਤਰ ਦੀਪਕ ਜੀ, ਸਾਡੇ ਹੇਮਰਾਜ ਵਰਮਾ ਜੀ, ਸਾਰੇ ਤਕਰੀਬਨ ਜਿਹੜੀ ਟੀਮ ਜਿਹੜੀ ਸਾਡੀ ਕਾਂਗਰਸ ਪਾਰਟੀ ਦੀ ਅੱਜ ਇਕੱਤਰ ਹੋ ਕੇ ਹਿਮਾਂਸ਼ੂ ਨੂੰ ਜਿਹੜੀ ਹੈਗੀ ਹੈ ਮੁਬਾਰਕਬਾਦ ਦੇਣ ਲਈ ਹੈ। ਮੈਂ ਆਪਣੀ ਦਿਲ ਦੀ ਗਹਿਰਾਈਆਂ ਤੋਂ ਪਾਰਟੀ ਹਾਈ ਕਮਾਂਡ ਦਾ ਫਿਰ ਤੋਂ ਧੰਨਵਾਦ ਕਰਦਾ।